देखो दूध के जगह केमिकल दे रहे हैं। देखिए दूध है यो।
बहुत टाइट है ये।
ਪਾਊ ਦਾ ਇਕੱਠਾ ਕਰਕੇ ਪਾਊ।
ਪਹਿਲਾਂ ਨਹੀਂ ਕਦੇ ਰੋਕ ਲਿਆ ਯਾਰ।
ਆ ਤਾਂ ਖਰਾਬ, ਤੁਸੀਂ ਸੈਂਪਲ ਭਰ ਦੁੱਧ ਦੁੱਧ ਕਰਾ ਲਓ ਚੈੱਕ ਤੁਸੀਂ।
ਹੋ ਜਾਣ ਦੇ, ਹੋ ਜਾਣ ਦੇ, ਤੈਨੂੰ ਪੈਸੇ ਦੇ ਦਿਆਂਗੇ ਜੀ।
ਤੁਸੀਂ ਸੈਂਪਲ ਭਰ ਲਓ, ਮੈਂ ਕਹਿੰਦਾ।
ਉਹ ਭਾਈ ਤੇਰੇ ਜਿੰਨੇ ਦਾ ਦੁੱਧ ਪੈਸੇ ਦੇਵਾਂਗੇ, ਤੇਰਾ ਦੁੱਧ ਸਹੀ ਹੋਇਆ।
ਤੇਰਾ ਦੁੱਧ ਸਹੀ ਹੋਇਆ, ਕੋਈ ਗੱਲ।
ਠੀਕ ਹੈ ਨਾ? ਪੇਮੈਂਟ ਲੈ ਜੀ, ਚੱਕ ਲੈ ਜੀ, ਕੋਈ ਚੱਕਰ ਨਹੀਂ ਹੈ ਨਾ। ਖੜਾ ਰਹਿਣ ਦੇ, ਮੋਟਰਸਾਈਕਲ ਦਾ ਮੇਰਾ ਐ ਨਹੀਂ ਹੁੰਦੀ ਗੱਲ।
ਡਿਪਾਰਟਮੈਂਟ ਨਾਲ ਜਦ ਤੱਕ ਖਰਾਬ ਹੋਇਆ ਕਿਸੇ ਘਰੇ ਵੰਡ ਦੇਣਾ, ਉਹਨਾਂ ਨੂੰ ਪ੍ਰੋਬਲਮ ਆ ਜਾਣੀ ਤੇ ਤੁਹਾਨੂੰ ਹੋਰ ਦਿੱਕਤ ਆਊਗੀ।
ਤੁਸੀਂ ਇਹ ਚੀਜ਼ ਮੰਨਦੇ ਹੋ ਆ ਦੁੱਧ ਇਦਾਂ ਖਰਾਬ ਹੁੰਦਾ ਹੁੰਦਾ? ਦੁੱਧ ਖਰਾਬ ਹੁੰਦਾ, ਅਸੀਂ ਮੰਨਦੇ ਹਾਂ ਦੁੱਧ ਖਰਾਬ ਹੁੰਦਾ।
ਗੋਲੀ ਦਾ ਦਾਣੇ ਜਿਹੇ ਬਣ ਜਾਂਦੇ।
ਦੁੱਧ ਦੁੱਧ ਇਦਾਂ ਖਰਾਬ ਹੁੰਦਾ ਆ। ਇੱਕ ਮਿੰਟ, ਇੱਕ ਮਿੰਟ, ਆ ਆ ਪਲੀਜ਼ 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 ਪਲੀਜ਼, ਆ ਦੇਖਿਓ, ਆ ਦੇਖੋ, ਆ ਦੁੱਧ ਇਦਾਂ ਖਰਾਬ ਹੁੰਦਾ ਆ। ਆ ਆ ਆ ਦੇਖੋ ਯਾਰ, ਬੋਲੀ ਬੁਲਾਤੀ ਲੋਕਾਂ ਨੂੰ। ਨਹੀਂ, ਜਿਹੜੀ ਨਵੀਂ ਸੂਈ, ਜਿਹੜੀ ਨਵੀਂ ਨਵੀਂ ਸੂਈ ਮੱਝ ਆ, ਉਹਦਾ ਤੁਸੀਂ ਉਹ ਪਾਤਾ ਵਿੱਚ।
ਰਬੜ ਵਾਂਗੂ।
ਹਾਂ, ਬੋਲੀ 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 ਦੀਆਂ ਤਾਰ ਨਹੀਂ ਬਣਦੀ।
ਪੁਰਾਣੇ ਜਿੰਨੇ ਖੜੇ ਨੇ ਬਹੁਤ ਸਾਲਾਂ ਤੋਂ
ਪੁਰਾਣੇ ਜਿੰਨੇ ਵੀ ਨੇ।
ਗੋਲੀਆਂ ਪੀਤੀਆਂ ਹੋਈਆਂ ਤਾਂ ਹੀ ਖੜੇ ਆ ਇੱਥੇ।
ਤੇ ਅੱਜ ਵਾਲਾ
ਆਹ ਦੇਖੋ, ਅੱਜ ਵਾਲਾ ਅੱਜ ਵਾਲਾ ਨਹੀਂ ਹੈ। ਦੁਬਾਰਾ ਵਾਲੇ ਦਾ ਵੀ ਉਹੀ ਆ,
ਦੁੱਧ ਨਹੀਂ ਹੈ, ਉਹ ਕੈਮੀਕਲ।
ਭੇਜ ਦੇ ਨੰਬਰ ਉਹ ਨੰਬਰ ਭੇਜ ਦੇ, ਠੀਕ ਆ।
ਸਾਰੇ ਮਹੱਲੇ ਨੂੰ ਬੋਲਾ
हमने ना परसों लिया था दूध और मतलब रख दिया दूध आंटी के पास। हम आए नहीं थे। आंटी को बोला कि आप रख लेना दूध लेकर और घर में फ्रिज में रख लो, है ना। आंटी ने उबाली नहीं दी, बोला कि कोई बात नहीं, आप दे देना उबाली। और हमने जब उबाली दी, मतलब अगली सुबह उबाली दी, आंटी को बोला आंटी देखना कि ख़राब हो गई दूध। आंटी बोल रहे हाँ। आंटी कह रहे कोई बात नहीं, बोली बना लेते हैं सब, वो पाकर, हाँ, गुड़ पाकर उबाली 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 देते थे। तो मतलब आंटी ने जब निकाला वो रबड़ जैसे निकल रहा था।
दूध पहले भी फटा है कभी?
नहीं, मतलब हमने ना जब
हम तो जैसे कि लेना है तो लेके तुरंत पका देना था। ये पहली बार हमें पता लगी है। अगर हमें पहले पता होता तो हम पहले एक्शन इस पर लेते जरूर।
जैसे दूध फटता है तो क्या ऐसा होता है?
हाँ जी। नहीं, उसके तो दाने दाने से बन जाते हैं दूध के फटने के बाद। ये तो रबड़ की तरह खींच रहा है।
फैमिली में बता रही थी दिक्कत भी आ रही है।
पेट में दर्द बताते हैं बच्चे, खुद मेरे पेट में दर्द होता है। मुझे डॉक्टर ने दूध बता रखा था तो मैं दूध पीती थी शाम के टाइम डेली।
तो उसमें दिक्कत आ रही है?
हाँ जी।
तो और क्या क्या दिक्कत आई है आपको?
बस पेट में दर्द, बच्चे दोनों तीनों।
ऑपरेशन में पहले?
ऑपरेशन मेरा हुआ है, पर मुझे ये नहीं पता कि इसी की वजह से हुआ है या कोई और प्रॉब्लम है, पर दिक्कत तो है दूध से।
तो कभी शिकायत की दूध के बारे में?
नहीं, पहली बार मुझे पता लगी तो अभी बल्कि इन्होंने साथ दिया है कि इन्होंने बताया कि मैं बुला रहा हूँ किसी को तो दिखाना है, दूध चेक कराना है। मैंने इनको दिखाया।
तो क्या मांग करते हो?
बस मैं ये कहना चाहती हूँ कि ये जहर ना पिलाया जाए किसी को।
ਇਹ ਮੈਟਰ ਇਹ ਹੈ ਜੀ, ਸਾਡੇ ਇੱਥੇ ਦੁੱਧ ਪਾ ਕੇ ਗਿਆ ਕੱਲ ਦੋਜੀ। ਦੇਖੋ, ਬੰਦਾ ਕਹਿੰਦਾ ਵੀ ਦੁੱਧ ਖਰਾਬ ਹੋ ਗਿਆ ਜੀ। ਦੁੱਧ ਖਰਾਬ ਸਾਡੇ ਵੀ ਘਰਾਂ 'ਚ ਹੁੰਦਾ, ਹਰੇਕ ਬੰਦੇ ਦਾ ਦੁੱਧ ਖਰਾਬ ਹੁੰਦਾ। ਦੁੱਧ ਖਰਾਬ ਦਾ ਇੱਕ ਪ੍ਰੋਸੈਸ ਆ। ਮੇਰੇ ਕੋਲ ਉਹ ਵੀਡੀਓ ਆ, ਜਿੱਦਾਂ ਬੱਬਲ ਗਮ ਦੀਆਂ ਤਾਰਾਂ ਬਣਦੀਆਂ ਨੇ ਫੁੱਟ ਫੁੱਟ ਲੰਬੀਆਂ, ਇਦਾਂ ਦਾ ਅਸੀਂ ਦੁੱਧ ਕਦੇ ਖਰਾਬ ਹੁੰਦਾ ਦੇਖਿਆ ਨਹੀਂ। ਇਹ ਸਾਰੀ ਮਿਲਾਵਟਖੋਰੀ ਆ ਜਿਹੜੀ ਇਦਾਂ ਦੇ ਦੁੱਧ ਉਹ ਆ। ਮੈਂ ਤੁਹਾਨੂੰ ਵੀਡੀਓ ਸੈਂਡ ਕਰ ਦੂੰਗਾ।
ਤੇ ਕਦੋਂ ਤੋਂ ਦਿੱਕਤ ਆ ਰਹੀ ਹੈ?
ਸਰ ਦੇਖੋ, ਸਾਨੂੰ ਨਹੀਂ ਪਤਾ ਇਹ ਕਿੰਨੀ ਦੇਰ ਤੋਂ ਪਾ ਰਹੇ ਆ। ਅਸੀਂ ਤਾਂ ਜਦੋਂ ਕੱਲ ਸਾਡੇ ਧਿਆਨ ਵਿੱਚ ਆਇਆ ਕਿ ਇਹ ਦੁੱਧ ਇਦਾਂ ਦਾ ਏ, ਆਹ ਦੇਖੋ ਦੁੱਧ ਇਹ ਕਿੱਦਾਂ ਦਾ ਏ। ਇਹ ਤੇ ਹੁਣ ਆਪਣੇ ਇਹਦੀ ਨਾ ਦੇਖੋ, ਇਹ ਬੱਬਲ ਗਮ ਵਰਗਾ ਦੁੱਧ ਬਣਿਆ ਪਿਆ। ਲਓ, ਇਹ ਟੁੱਟਦਾ ਵੀ ਨਹੀਂ। ਹਾਂ, ਆਹ ਦੇਖੋ ਅਹ ਦੁੱਧ ਦਾ ਹਾਲਾਤ ਕੀ ਨੇ। ਮੈਂ ਤੁਹਾਨੂੰ ਇਹ ਹੁਣ ਬੱਚ- ਲੋਕਾਂ ਨੇ ਸਾਰਿਆਂ ਨੇ ਮਲ ਮਲ ਕੇ ਮਲ ਮਲ ਕੇ ਇਦਾਂ ਦਾ ਕਰਤਾ। ਮੈਂ ਤੁਹਾਨੂੰ ਇੱਕ ਇਹਦੀ ਫਰੈਸ਼ ਵੀਡੀਓ ਦਊਂਗਾ, ਜਿਹੜੀ ਕੱਲ ਦੀ ਵੀਡੀਓ ਆ। ਐਡੇ ਐਡੀਆਂ ਤਾਰਾਂ ਬਣਦੀਆਂ ਦੁੱਧ ਦੀਆਂ।
ਤੇ ਇਸ ਸੰਬੰਧੀ ਕਦੇ ਹੈਲਥ ਡਿਪਾਰਟਮੈਂਟ ਨੂੰ ਦੱਸਿਆ ਜਾਂ ਸ਼ਿਕਾਇਤ
ਸਰ, ਡੀਐਚਓ ਮੈਡਮ ਨੂੰ ਆਲਰੇਡੀ ਕੰਪਲੇਂਟ ਸੈਂਡ ਕਰਤੀ। ਉਹਨਾਂ ਨੂੰ ਕੱਲ ਈਮੇਲ ਕੀਤੀ ਸੀਗੀ ਤੇ ਉਹਨਾਂ ਨੇ ਟੀਮ ਬਣਾਤੀ ਸੀ। ਟੀਮ ਦੀ ਨੈਗਲੀਜੈਂਸੀ ਹੈ ਜਿਹੜੀ ਟੀਮ ਹੁਣ ਤੱਕ ਉਰੇ ਨਹੀਂ ਪਹੁੰਚੀ।
ਤੇ ਡਿਪਾਰਟਮੈਂਟ ਨੂੰ ਪਹਿਲਾਂ ਵੀ ਕਈ ਵਾਰੀ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ, ਪਰ ਖੰਨੇ ਵੱਲ ਉਹਨਾਂ ਦਾ ਧਿਆਨ ਨਹੀਂ। ਕਾਰਨ ਕੀ ਲੱਗਦਾ ਤੁਹਾਨੂੰ?
ਨਹੀਂ ਸਰ, ਬਿਲਕੁਲ ਇਹ ਬ- ਜਿਹੜਾ ਡਿਪਾਰਟਮੈਂਟ ਆ, ਇਹਦੀ ਨੈਗਲੀਜੈਂਸੀ ਆ, ਲੇਕਿਨ ਇਹਦੇ ਇਹ ਮਾਫੀਆ ਦੇ ਖਿਲਾਫ ਬਿਲਕੁਲ ਹੁਣ ਸਾਨੂੰ ਅਵੇਅਰ ਹੋਣਾ ਪੈਣਾ, ਕਿਉਂਕਿ ਇਹਦਾ ਸਲੋ ਪੁਆਇਜ਼ਨ ਆ। ਸਾਨੂੰ ਹੌਲੀ ਹੌਲੀ, ਅਸੀਂ ਤਾਂ ਇਹ ਬਜ਼ੁਰਗ ਵੀ ਪੀਂਦੇ ਆ, ਬੱਚੇ ਵੀ ਪੀਂਦੇ ਆ, ਇਹ ਬ- ਅਣਜਾਣੇ 'ਚ ਸਾਨੂੰ ਤਾਂ ਪਤਾ ਨਹੀਂ ਕੀ ਪਿਲਾਈ ਜਾ ਰਹੇ ਨੇ ਲੋਕ।
ਇਹ ਚੈੱਕ ਕਰਾਇਆ ਵੈਸੇ ਦੁੱਧ ਚੈੱਕ ਕਰਾਇਆ ਉਰੇ ਕਿਤੇ?
ਨਹੀਂ, ਹੁਣ ਉਹ ਟੀਮ ਆਏਗੀ ਜੀ। ਦੇਖੋ, ਜਿਹੜਾ ਸੈਂਪਲਿੰਗ ਦਾ ਪ੍ਰੋਸੈਸ ਆ, ਉਹ as a Food Safety Act ਉਹ ਕਰਨਗੇ ਤੇ ਸਾਡੇ ਕੋਲ ਤਾਂ ਕੋਈ ਇਦਾਂ ਦਾ ਸੋਰਸ ਨਹੀਂ ਹੈਗਾ ਵੀ ਅਸੀਂ ਦੁੱਧ ਨੂੰ ਕੋਈ ਮੈਡੀਕਲੀ ਜਾਂ ਕੈਮੀਕਲੀ ਲੈਬ 'ਚ ਅਸੀਂ ਟੈਸਟ ਕਰਾ ਸਕੀਏ।
ਇਹ ਦੇਖੋ ਜੀ, ਸਾਫ਼ ਲਫ਼ਜ਼ਾਂ ਦੇ ਵਿੱਚ ਇਹ ਕਹੀਏ ਕਿ ਸ਼ਰਾਬ ਮਾਫੀਆ ਨਾਲੋਂ ਇਹ ਮਿਲਕ ਮਾਫੀਆ ਜੋ ਸੀਰੀਅਸ ਹੈ, ਕਿਉਂਕਿ ਸ਼ਰਾਬ ਬਿਨਾਂ ਹਜੇ ਕੰਮ ਚੱਲ ਸਕਦਾ, ਪਰ ਇਹਨੂੰ ਬੱਚੇ ਪੀਂਦੇ ਨੇ, ਬੁੱਢੇ ਪੀਂਦੇ ਨੇ, ਹਰ ਪਰਿਵਾਰ ਦਾ ਇਹ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਹੈ ਮਿਲਕ। ਇਸ ਤੋਂ ਬਿਨਾਂ ਲਾਈਫ ਨਹੀਂ ਚੱਲਦੀ ਔਰ ਇਸ ਦੇ ਨਾਲ ਜੋ ਖਿਲਵਾੜ ਹੋ ਰਿਹਾ ਹੈ, ਜੋ ਨਕਲੀ ਦੁੱਧ ਪਿਲਾਇਆ ਜਾ ਰਿਹਾ ਹੈ, ਇਹਦੇ ਤੇ ਸਖਤ ਤੇ ਸਖਤ ਐਕਸ਼ਨ। ਕਤਲੇ ਕੇਸ ਨਾਲੋਂ ਵੀ ਸੀਰੀਅਸ ਮਾਮਲਾ ਹੈ।
ਇਸ ਤੋਂ ਇਲਾਵਾ ਜੋ ਡੀ ਟੀ ਐਚ ਹੈ, ਡਿਸਟ੍ਰਿਕਟ ਹੈਲਥ ਡਿਪਾਰਟਮੈਂਟ ਹੈ, ਕੱਲ੍ਹ ਦੀ ਇਨਫੋਰਮੇਸ਼ਨ ਅਸੀਂ ਪ੍ਰੋਪਰ ਦੇ ਚੁੱਕੇ ਹਾਂ। ਸਾਨੂੰ ਮੈਸੇਜ ਵੀ ਆ ਗਿਆ ਸੀ ਕਿ ਟੈਲੀਫੋਨਿਕਲੀ ਕਿ ਟੀਮ ਬਣਾ ਦਿੱਤੀ ਗਈ ਹੈ, ਹਜੇ ਤੱਕ ਟੀਮ ਨਹੀਂ ਪਹੁੰਚੀ। ਆਨਾਕਾਨੀ ਕਰ ਰਹੇ ਨੇ, ਕਦੇ ਕਹਿੰਦੇ ਗੱਡੀ ਪੈਂਚਰ ਹੋ ਗਈ, ਕਦੇ ਨਿਕਲੇ ਨਹੀਂ ਹੈ, ਲੁਧਿਆਣੇ ਤੋਂ ਆਉਣਾ। ਅਸੀਂ ਖੜ੍ਹੇ ਹਾਂ ਜੀ ਸਵੇਰੇ ਸੱਤ ਵਜੇ ਤੋਂ, ਕੋਈ ਨਹੀਂ ਆ ਰਿਹਾ। ਨਿਗਲੀਜੈਂਸੀ ਹੈ, ਸੀਰੀਅਸ ਐਕਸ਼ਨ ਲੈਣਾ ਚਾਹੀਦਾ। ਅਸੀਂ ਇਸ ਮਾਮਲੇ ਨੂੰ ਦੱਬਣ ਨਹੀਂ ਦੇਵਾਂਗੇ, ਜਿੰਨਾ ਮਰਜ਼ੀ ਕੋਈ ਕੋਸ਼ਿਸ਼ ਕਰ ਲਵੇ। ਸੀਐਮ ਭਗਵੰਤ ਮਾਨ ਜੀ ਨੂੰ ਸਾਡਾ ਇਹ ਸੰਦੇਸ਼, ਮੈਸੇਜ ਹੈ, ਰਿਕੁਐਸਟ ਹੈ, ਬੇਨਤੀ ਹੈ ਕਿ ਤੁਹਾਡੇ ਪੰਜਾਬ ਦੇ ਬੱਚਿਆਂ ਦੀ ਸਿਹਤ ਨਾਲ ਜੋ ਖਿਲਵਾੜ ਹੋ ਰਿਹਾ ਹੈ, ਤੁਹਾਨੂੰ ਅਸੀਂ ਅਲੱਗ ਤੋਂ ਵੀਡੀਓ ਭੇਜ ਰਹੇ ਹਾਂ, ਉਹ 'ਤੇ ਐਕਸ਼ਨ ਲੈ ਕੇ ਸਭ ਨੂੰ ਪਤਾ ਲੱਗੇ ਕਿ ਇਸ ਤਰ੍ਹਾਂ ਦੇ ਮਾਫੀਆ ਜੋ ਕੰਮ ਕਰ ਰਹੇ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਇਹ ਲੜਕਾ ਦੁੱਧ ਖੁਦ ਬਣਾਉਂਦਾ, ਇਹ ਕਿੱਥੋਂ ਵੀ ਲੈ ਕੇ ਆਂਦਾ, ਇਹਦੀਆਂ ਬ੍ਰਾਂਚਾਂ ਕੀ ਨੇ, ਇਹਦਾ ਮਾਸਟਰਮਾਈਂਡ ਕਿੱਥੇ ਹੈ, ਉਹਨੂੰ ਕੱਢ ਕੱਢਣਾ ਚਾਹੀਦਾ, ਫੜਨਾ ਚਾਹੀਦਾ। ਔਰ ਸਾਰੇ ਜਿੰਨੇ ਵੀ ਮਿਲਕ ਦੇ ਪੁਆਇੰਟ ਨੇ, ਸਾਰਿਆਂ ਦੀ ਚੈਕਿੰਗ, ਸਾਰਿਆਂ ਦੀ ਟੈਸਟਿੰਗ, ਜਿਸ ਤਰ੍ਹਾਂ ਪੁਲਿਸ ਨਾਕੇ ਲਾ ਕੇ ਕਰਦੀ ਹੈ, ਹੈਲਥ ਡਿਪਾਰਟਮੈਂਟ ਇਸ ਤਰ੍ਹਾਂ ਕਿਉਂ ਨਹੀਂ ਕਰ ਰਿਹਾ ਔਰ ਕਰੂਗਾ ਕਿ ਨਹੀਂ ਕਰੂਗਾ? ਇਹ ਪੰਜਾਬ ਦੀ ਹੈਲਥ ਦੇ ਨਾਲ ਖਿਲਵਾੜ ਹੈ, ਇਹ 'ਤੇ ਸੀਰੀਅਸ ਐਕਸ਼ਨ ਬਹੁਤ ਜ਼ਰੂਰੀ।
ਮੈਂ ਤਾਂ ਉੱਥੋਂ ਚੱਕਦੇ ਨੂੰ ਤਾਂ ਮੈਨੂੰ ਸਾਲ ਕੁ ਹੋਇਆ ਜੀ ਚੱਕਦੇ ਨੂੰ।
ਕਿੱਥੋਂ ਚੱਕਦੇ ਹੋ ਤੁਸੀਂ?
ਮੈਂ ਤਾਂ ਪੂਰੀ ਡੇਅਰੀ ਤੋਂ ਜੀ।
ਤੇ ਕੀ ਪਾ ਚੱਕਦੇ ਹੋ?
ਉੱਥੋਂ ਪਝੱਤਰ ਰੁਪਏ ਚੱਕ ਵਿੱਚ ਗੈਂ ਦਾ ਪਾ ਕੇ ਤਾਂ ਪੈਂਹਠ ਰੁਪਏ ਪਾਉਂਦੇ ਆ ਜੀ।
ਤੇ ਇਹ ਜਿਹੀ ਸ਼ਿਕਾਇਤਾਂ ਪਹਿਲੇ ਕਿੰਨੀ ਵਾਰ ਆਈਆਂ?
ਹਾਂਜੀ,
ਸ਼ਿਕਾਇਤਾਂ ਕਿੰਨੀ ਵਾਰ ਆਈਆਂ ਨੇ ਕਦੇ ਵੀ ਪਲਾਸਟਿਕ ਵਿੱਚ ਨਿਕਲਿਆ ਦੁੱਧ?
ਮੈਂ ਤਾਂ ਸਰ ਪਹਿਲਾਂ ਕਦੇ ਵੀ ਨਹੀਂ ਕਿਹਾ ਇਹਨਾਂ ਨੇ। ਇਹ ਪਰਸੋਂ ਦੁੱਧ ਲਿਆ ਸੀ ਇਹਨਾਂ ਨੇ, ਉਹ ਜੋ ਅੱਜ ਦਿਖਾਉਣ ਲੱਗੇ ਹੋਏ ਨੇ।
ਅੱਛਾ,
ਹਾਂਜੀ, ਪਰਸੋਂ ਦਾ ਦੁੱਧ ਲਿਆ ਹੋਇਆ। ਹਾਂਜੀ,
ਤੁਹਾਨੂੰ ਕੀ ਲੱਗਦਾ ਦੁੱਧ ਏਦਾਂ ਕਿਉਂ ਹੋ ਰਿਹਾ ਹੈ?
ਨਹੀਂ ਮੈਂ ਸਰ ਪੂਰਾ ਚੱਲ ਰਿਹਾ ਜੀ ਵੈਸੇ ਵੀ, ਉਹਦੇ ਉਹਦੇ ਕਰਕੇ ਦੁੱਧ ਖਰਾਬ ਹੁੰਦੇ ਹੀ ਹੁੰਦਾ। ਹਾਂਜੀ,
ਕਦੋਂ ਵਾਲਾ ਦੁੱਧ ਖਰਾਬ ਹੋਇਆ ਜੀ? ਅੱਜ ਤੁਸੀਂ ਪਾਇਆ
ਇਹ ਜੋ ਪਰਸੋਂ ਲਿਆ ਸੀ ਇਹਨਾਂ ਨੇ, ਅੱਜ ਵਾਲਾ ਵੀ ਸੈਂਪਲ ਲਿਆ, ਅੱਜ ਵਾਲੇ ਨੂੰ ਕੁਝ ਨਹੀਂ ਹੋਇਆ ਹੈਗਾ। ਅੱਜ ਵੀ ਉਬਾਲੀ ਦਿੱਤੀ ਆ, ਉਹ ਹੁਣ ਤੱਕ ਸਹੀ ਆ, ਚੈੱਕ ਕਰ ਲਓ,
ਤੇ ਤੁਸੀਂ ਦੁੱਧ ਚੈੱਕ ਕਰਾਇਆ ਵੈਸੇ ਕਦੇ?
ਚੈੱਕ ਕਰ ਲਓ ਆਪ, ਕਹਿ ਰਹੇ ਆ ਤੁਹਾਨੂੰ ਜੀ।
ਨਹੀਂ, ਪਹਿਲਾਂ ਤੁਸੀਂ ਤੁਸੀਂ ਆਪ ਚੈੱਕ ਕਰਾਉਂਦੇ ਹੋ ਜਦੋਂ ਦੁੱਧ ਅੱਗੇ ਪਾਉਂਦੇ ਹੋ ਤੁਸੀਂ?
ਨਹੀਂ ਨਹੀਂ, ਅਸੀਂ ਘਰੇ ਵੀ ਲੈ ਕੇ ਜਾਂਦੇ ਆ, ਉਬਾਲੀ ਦਿੰਦੇ ਆ, ਆਪ ਸਾਰਾ ਕੁਝ ਵਰਤਦੇ ਆ, ਆਪ ਵਰਤਦੇ ਆਪ ਵਰਤਦੇ ਹਾਂ, ਸਾਨੂੰ ਕਦੇ ਇੱਕ ਨਾ ਹੋਇਆ ਨਹੀਂ ਗਾ।
ਤੁਸੀਂ ਕਦੇ ਚੈੱਕ ਨਹੀਂ ਕਰਾਇਆ ਦੁੱਧ?
ਇਹ ਪਰਸੋਂ ਦੁੱਧ ਲਿਆ ਹੋਇਆ ਜੋ ਅੱਜ ਖਰਾਬ ਹੋਇਆ ਇਹਨਾਂ ਦਾ। ਹਾਂਜੀ, ਉਹ ਅੱਜ ਦਾ ਦੁੱਧ ਨਹੀਂ ਹੈਗਾ, ਪਰਸੋਂ ਦਾ ਦੁੱਧ ਲਿਆ ਹੋਇਆ।
ਤੇ ਤੁਸੀਂ ਕਦੇ ਜਿੱਥੋਂ ਦੁੱਧ ਪਵਾਉਂਦੇ ਹੋ, ਜਿੱਥੋਂ ਦੁੱਧ ਚੱਕਦੇ ਹੋ, ਉੱਥੇ ਕਦੇ ਸ਼ਿਕਾਇਤ ਕੀਤੀ ਇਸ ਤਰ੍ਹਾਂ?
ਸਾਨੂੰ ਕਦੇ ਏਦਾਂ ਸ਼ਿਕਾਇਤ ਆਈ ਨਹੀਂ ਹੈਗੀ। ਹਾਂਜੀ ਹਾਂਜੀ।
ਪਹਿਲੀ ਵਾਰ ਆਈ।
ਹਾਂਜੀ ਹਾਂ ਸਰ, ਸਾਡੇ ਤੋਂ ਤਾਂ ਸੱਤਰ ਅੱਸੀ ਲੀਟਰ ਦੁੱਧ ਲੈ ਜਾਂਦੇ ਨੇ ਜੀ। ਅਸੀਂ ਤਾਂ ਆਪਣੇ ਕਾਊਂਟਰ ਤੋਂ ਵੇਚਦੇ ਕਰਦੇ ਹਾਂ ਸਾਰਾ ਕੁਝ। ਅੱਗੇ ਜਾ ਕੇ ਉਹ ਕੀ ਵੇਚਦੇ ਕਰਦੇ ਨੇ, ਸਾਨੂੰ ਸਰ ਉਹਦਾ ਕੀ ਪਤਾ ਜੀ।
ਤੇ ਜਿਵੇਂ ਹੁਣ ਸੈਂਪਲ ਵਾਲੇ ਦੁੱਧ ਦਾ ਸੈਂਪਲ ਲੈ ਕੇ ਜਾ ਰਹੇ ਨੇ, ਤੁਸੀਂ ਕੀ ਮੰਨਦੇ?
ਹਾਂਜੀ ਹਾਂ, ਉਹਦਾ ਮੰਗ ਉਹਦਾ ਸੈਂਪਲ ਹੋਣਾ ਚਾਹੀਦਾ ਜੀ, ਉਹ ਉਹਨੂੰ ਰੋਜ਼ ਦਾ ਹੋਣਾ ਚਾਹੀਦਾ ਉਹਦਾ ਚੈੱਕ। ਸਾਡੇ ਤਾਂ ਆਪਣੇ ਕਾਊਂਟਰਾਂ ਦੀ ਚੈਕਿੰਗ ਹੋਵੇ ਜਦ ਮਰਜ਼ੀ ਹੋਵੇ, ਸਾਨੂੰ ਕੋਈ ਦਿੱਕਤ ਨਹੀਂ ਜੀ।
ਕਦੇ ਹੋਇਆ ਤੁਹਾਡੇ ਵੀ ਐਸਾ ਕੋਈ ਪਹਿਲਾਂ ਕਦੇ ਕੋਈ ਐਸੀ ਗੱਲ?
ਸਾਡੇ ਕਦੇ ਕੋਈ ਦਿੱਕਤ ਹੀ ਨਹੀਂ ਆਈ ਅੱਜ ਤੱਕ।
ਕਿੰਨਾ ਕੁ ਚਿਰ ਤੋਂ ਲੈ ਰਹੇ ਬੰਦਾ ਇਹ ਜਿਹੜਾ?
ਹਾਂਜੀ, ਸਾਡੇ ਤੋਂ ਤਾਂ ਇਹ ਸਾਲ ਡੇਢ ਸਾਲ ਤੋਂ ਲੈ ਰਹੇ।
ਕਿੰਨਾ ਕੁ ਚਿਰ ਤੋਂ ਲੈ ਰਹੇ ਬੰਦਾ?
ਤੇ ਜਿਵੇਂ ਹੁਣ ਬਾਕੀ ਖੁੱਲ੍ਹਾ ਦੁੱਧ ਵੇਚਦੇ, ਤੁਸੀਂ ਤਾਂ ਉਹਦੇ ਦੁਕਾਨ ਤੇ ਵੇਚਦੇ ਹੋ ਡੈਰੀ ਦੇ ਵਿੱਚ, ਬਾਕੀ ਜਿਹੜੇ ਘੱਟ ਤੋਂ ਘੱਟ ਆਉਂਦੇ ਨੇ ਉਹਨਾਂ ਦੀ ਚੈਕਿੰਗ ਕਿੱਦਾਂ ਕੀਤੀ ਜਾਂਦੀ ਹੈ?
ਹਾਂਜੀ, ਉਹ ਸਰ ਹੁਣ ਸੈਂਪਲ ਵਾਲੀਆਂ ਟੀਮਾਂ ਘੁੰਮ ਕੇ ਉਹਨਾਂ ਦੀ ਕਰਨ ਚੈਕਿੰਗ।
ਜਿਵੇਂ ਉਹਦਾ ਕਹਿਣਾ ਹੈ ਕਿ ਜਿਹੜਾ ਅਸੀਂ ਦੂਜੇ ਮੈਂ ਅੱਸੀ ਕਿਲੋ ਦੁੱਧ ਮੈਂ ਹੋਰ ਲਿੱਤਾ ਹੈ ਤੇ ਤੀਹ ਕਿਲੋ ਦੁੱਧ ਮੈਂ ਪਿੰਡਾਂ ਦੇ ਵਿੱਚੋਂ ਗਊਆਂ ਦਾ ਦੁੱਧ ਇਕੱਠਾ ਕਰਕੇ ਪਾਉਂਦੇ ਆ।
ਹਾਂਜੀ ਹਾਂ।
ਕੀ ਜਿਹੜਾ ਗਊਆਂ ਦਾ ਦੁੱਧ ਵਿੱਚ ਆਪਾਂ ਮਿਕਸ ਕਰਦੇ ਆ, ਇਹਦੀ ਕੋਈ ਜਿਵੇਂ ਪਲਾਸਟਿਕ ਦੀ ਤਾਰ ਦੀ ਟਾਈਪ ਬਣ ਗਿਆ, ਇਹ ਇਕੱਠਾ ਹੋ ਗਿਆ, ਹੋ ਸਕਦਾ ਇੱਕ ਨਾ?
ਹਾਂਜੀ ਹਾਂ। ਹਾਂਜੀ ਹਾਂ। ਸਰ, ਗਊਆਂ ਦੇ ਦੁੱਧ ਨਾਲ ਤਾਂ ਹੋ ਨਹੀਂ ਸਕਦਾ। ਹੋਰ ਉਹ ਕੀ ਕੀ ਮਿਲਾ ਕੇ ਵੇਚਦੇ ਕਰਦੇ ਨੇ, ਅੱਗੋਂ ਉਹਨਾਂ ਨੂੰ ਪਤਾ ਹੋਣਾ। ਸਾਡੇ ਤੋਂ ਤਾਂ ਪਝੱਤਰ ਰੁਪਏ ਲੈਂਦੇ ਨੇ ਜੀ, ਅੱਗੇ ਸੱਠ ਪੈਂਹਠ ਰੁਪਏ ਵੇਚਦੇ ਨੇ। ਦੇਖ ਲਓ ਹੁਣ ਕੀ ਕਰਦੇ ਨੇ ਕੀ ਨਹੀਂ।
ਕੋਈ ਆਇਆ ਤੁਹਾਨੂੰ ਹੈਲਥ ਡਿਪਾਰਟਮੈਂਟ ਤੋਂ ਕੋਈ?
ਨਹੀਂ ਸਰ, ਸਾਨੂੰ ਤਾਂ ਕੋਈ ਨਹੀਂ ਆਇਆ ਜੀ।
ਕੀ ਮੰਗ ਕਰਦੇ?
ਅਸੀਂ ਤਾਂ ਮੰਗ ਕਰਦੇ ਹਾਂ ਜੀ, ਉਹਦੀ ਪੂਰੀ ਚੈਕਿੰਗ ਹੋਣੀ ਚਾਹੀਦੀ ਹੈ, ਤਹਿਕੀਕਾਤ ਹੋਣੀ ਚਾਹੀਦੀ ਹੈ ਕੋਈ ਕੰਮ ਦੀ। ਸਾਡੇ ਤੇ ਕੋਈ ਐਲੀਗੇਸ਼ਨ ਨਹੀਂ ਲੱਗਣਾ ਚਾਹੀਦਾ ਗਲਤ।
ਇਹ ਇਕੱਲੇ ਲੈ ਕੇ ਜਾ ਰਹੇ ਤੇ ਭਰਾ ਜਾਂ ਫਾਦਰ ਵੀ ਲੈ ਕੇ ਜਾ ਰਹੇ ਨਾਲ?
ਨਹੀਂ, ਇਹ ਇਕੱਲੇ ਹੀ ਲੈ ਕੇ ਜਾ ਰਹੀ ਸਾਡੇ ਤੋਂ ਤਾਂ। ਇਹਦਾ ਮੁੰਡਾ ਵੀ ਨਾਲ ਆਂਦਾ ਇੱਕ ਟਾਈਮ, ਉਹ ਮੁੰਡਾ ਲੈ ਜਾਂਦਾ, ਇੱਕ ਇਹ ਲੈ ਜਾਂਦਾ।
ਕਿੰਨੇ ਕਿੰਨੇ ਕੁ ਦੋਧੀ ਜਿਹੜੇ ਨੇ ਹੁੰਦੇ ਨੇ ਸ਼ਹਿਰ ਦੇ?
ਹੁਣ ਸਾਰੇ ਮੇਰੇ ਤੋਂ ਤਾਂ ਦੋ ਤਿੰਨ ਲੈਂਦੇ ਨੇ ਜੀ।
ਮੈਟਰ ਇਹ ਸੀ ਕਿ ਸ਼ਿਕਾਇਤ ਸੀ ਕੋਈ ਇੱਥੇ ਦੁੱਧ ਦੇ ਵਿੱਚ ਕੋਈ ਦੁੱਧ ਦੇ ਵਿੱਚ ਕੁਛ ਇੰਝ ਹੋਇਆ ਕਿ ਲੱਗਾ ਕਿ ਖਰਾਬ ਆ। ਉਹਦੇ ਰਿਗਾਰਡਿੰਗ ਅਸੀਂ ਅੱਜ ਕੰਪਲੇਂਟ ਦੇ ਬੇਸਿਸ ਤੇ ਇੱਥੇ ਸੈਂਪਲਿੰਗ ਕੀਤੀ ਆ, ਸੈਂਪਲ ਲੈ ਲਏ ਆ ਸਾਰੇ, ਤੇ ਜਿੱਥੋਂ ਇਹਨਾਂ ਦੁੱਧ ਲੈਂਦਾ ਉੱਥੇ ਵੀ ਆਪਾਂ ਚੱਲੇ ਆ।
ਸਰ, ਜਿਵੇਂ ਹੁਣ ਤੁਹਾਡੇ ਸਾਹਮਣੇ ਦੁੱਧ ਜਿਹੜਾ ਹੈ ਉਬਾਲਿਆ ਗਿਆ ਸੀ, ਦੁੱਧ ਫਟ ਗਿਆ ਸੀਗਾ, ਪਲਾਸਟਿਕ ਟਾਈਪ ਜਿਹੜੀ ਅੱਗ ਨਿਕਲਿਆ ਵਿੱਚੋਂ, ਕੀ ਲੱਗਦਾ?
ਹੂੰ ਹੂੰ ਇਹ ਹੁਣ ਲੈਬ ਹੀ ਚੈੱਕ ਕਰੇਗੀ, ਉਹਦਾ ਆਪਾਂ ਦੱਸ ਨਹੀਂ ਸਕਦੇ, ਪਰ ਜਿੱਥੋਂ ਇਹਨਾਂ ਦੁੱਧ ਲੈਂਦਾ ਆਪਾਂ ਉੱਥੇ ਵੀ ਚੈੱਕ ਕਰਾਂਗੇ।
ਸਰ, ਕਿਹੜੀ ਕਿਹੜੀ ਜਗ੍ਹਾ ਤੋਂ ਲੈ ਰਹੇ ਨੇ ਦੁੱਧ ਇਹ?
ਹਾਂਜੀ,
ਜਿਵੇਂ ਇਹਨਾਂ ਨੂੰ ਦੱਸਿਆ ਕਿ ਮਿਕਸ ਹੈ ਗਊਆਂ ਦੇ ਅਲੱਗ ਅਲੱਗ ਜਗ੍ਹਾ ਤੋਂ ਲੈ ਕੇ ਆਉਂਦਾ ਦੁੱਧ।
ਇਹਨਾਂ ਦੇ ਹਿਸਾਬ ਨਾਲ ਜਿਹੜੀ ਇਹਨਾਂ ਗੱਲ ਕਹੀ ਹੈ, ਉਹ ਤੇ ਇਹਨਾਂ ਕਿਹਾ ਕਿ ਆਪਾਂ ਵੱਧ ਰੇਟ ਦਾ ਦਿੰਨੇ ਆ, ਫਿਰ ਉਸ ਤੋਂ ਬਾਅਦ ਮਿਕਸ ਕਰਕੇ ਮਿਕਸ ਮਿਲਕ ਬਣਾਇਆ, ਪਰ ਇਹਨਾਂ ਦੀ ਗੱਲ ਵੱਲ ਨਹੀਂ ਆਪਾਂ ਜਾਣਾ, ਆਪਾਂ ਆਪਣੇ ਹਿਸਾਬ ਨਾਲ ਕੰਮ ਕਰਾਂਗੇ।
ਤਾਂ ਸਰ, ਪੋਸੀਬਲ ਹੈ ਕਿ ਪਲਾਸਟਿਕ ਟਾਈਪ ਬਣ ਸਕਦਾ ਦੁੱਧ ਫਟ ਕੇ?
ਨਹੀਂ, ਇਹ ਹੁਣ ਲੈਬ ਹੀ ਦੱਸੇਗੀ, ਆਪਾਂ ਇਹਦੇ ਤੇ ਕਮੈਂਟ ਨਹੀਂ ਮੈਂ ਕਰਨਾ ਚਾਹੁੰਦਾ। ਉਹ ਜੋ ਹੁਣ ਰਿਪੋਰਟ ਆਏਗੀ ਉਹ ਤੇ ਕਾਰਵਾਈ ਹੋਏਗੀ।
ਸਰ, ਇੱਕ ਗੱਲ ਵੈਸੇ ਵੀ ਇਹ ਖੰਨੇ ਦੀ ਕਈ ਵਾਰੀ ਸ਼ਿਕਾਇਤ ਕੀਤੀ ਹੈ ਉੱਥੇ ਔਰ ਚੈਕਿੰਗ ਵਾਸਤੇ ਵੀ ਅਪੀਲ ਕੀਤੀ ਗਈ ਹੈ, ਬਟ ਉੱਥੋਂ ਕੋਈ ਸਾਲ ਸਾਲ ਲੱਗ ਜਾਂਦੇ ਆ, ਚੱਕਰ ਕੀ ਹੈ?
ਨਹੀਂ, ਰਿਪੋਰਟ ਤੇ ਆ ਜਾਂਦੀ ਹੈ, ਰਿਪੋਰਟ ਤੇ ਪੰਦਰਾਂ ਦਿਨਾਂ 'ਚ ਹੀ ਆ ਜਾਣੀ ਹੈ। ਮੈਨੂੰ ਸ਼ਾਇਦ।
ਨਹੀਂ, ਰਿਪੋਰਟ
ਹਾਂ,
ਕਦੇ ਰਿਜ਼ਲਟ ਨਿਕਲਿਆ ਪਰ ਤੁਸੀਂ ਜਿਹੜਾ ਹੈ ਜਿਹੜਾ ਡੁਪਲੀਕੇਟ ਦੁੱਧ ਦਾ ਕਦੇ ਤੱਕ
ਤੇ ਤਾਂ ਆ ਜਾਂਦੀ ਹੈ।
ਕਿਹੜੀ ਜਗ੍ਹਾ
ਅੱਜ ਤੱਕ ਕਦੇ ਜੇ ਇਹਦੇ ਸੈਂਪਲ ਭਰੇ ਗਏ ਨੇ, ਕੋਈ ਡੁਪਲੀਕੇਟ ਦੇ ਫੜਿਆ ਗਿਆ ਸਰ ਤੁਹਾਡੇ ਡਿਪਾਰਟਮੈਂਟ ਵੱਲੋਂ?
ਡੁਪਲੀਕੇਟ ਦਾ ਤਾਂ ਨਹੀਂ, ਬਸ ਪਨੀਰ ਪਨੂਰ ਤੇ ਸੈਂਪਲ ਫੇਲ ਹੋਇਆ, ਦੁੱਧ ਦੇ ਸਬ ਸਟੈਂਡਰਡ ਆ ਜਾਂਦੇ ਆ, ਕੋਈ ਇੰਜ ਬਈ ਬਿਲਕੁਲ ਨਕਲੀ ਨਕਲੀ ਵਾਲਾ ਕੋਈ ਕਨਸੈਪਟ ਅਜੇ ਤੱਕ ਤੇ ਨਹੀਂ ਆਇਆ।
ਸਰ, ਇੱਕ ਇਹਨਾਂ ਨੇ ਜਿਵੇਂ ਬੇਲ ਪਾਈ ਸੀ ਕੁਝ ਲੋਕਾਂ ਨੇ ਜਿਹੜਾ ਹੈ ਸੰਸਥਾਵਾਂ ਨੇ, ਤੇ ਟਾਈਮ ਦਿੱਤਾ ਸੀਗਾ ਸਵੇਰੇ ਸਾਢੇ ਛੇ ਵਜੇ ਦਾ, ਇਹ ਬੰਦਾ ਸੱਤ ਵਜੇ ਫੜ ਵੀ ਲਿੱਤਾ ਗਿਆ ਲੋਕਾਂ ਵੱਲੋਂ, ਲੇਕਿਨ ਤੁਸੀਂ ਬਹੁਤ ਲੇਟ ਪਹੁੰਚੇ ਹੋ।
ਉਹ ਫਿਰ ਆਉਣ 'ਚ ਫਿਰ ਆਉਣ ਆਉਣ ਦਾ ਵੇ ਲੱਗ ਹੀ ਜਾਂਦਾ ਟਾਈਮ ਥੋੜ੍ਹਾ ਬਹੁਤ ਲੱਗ।
ਤੇ ਸਰ, ਖੰਨਾ ਜਿਹੜੇ ਸਟਰੀਟ ਵੈਂਡਰਸ ਨੇ, ਉਹਨਾਂ ਵੱਲੋਂ ਜਿਹੜਾ ਚੈਕਿੰਗ, ਉਹਨਾਂ ਦੀ ਚੈਕਿੰਗ ਵਾਸਤੇ ਕਈ ਵਾਰੀ ਲੈਟਰ ਦਿੱਤੀਆਂ ਗਈਆਂ ਨੇ, ਈਮੇਲਸ ਵੀ ਪਾਈਆਂ ਗਈਆਂ, ਬਟ ਚੈਕਿੰਗ
ਨਹੀਂ, ਅਸੀਂ ਤਾਂ ਰੈਗੂਲਰ ਕਰ ਦਿੰਦੇ, ਮੈਨੂੰ ਲੱਗਦਾ ਨਹੀਂ ਸ਼ਾਇਦ ਕੋਈ ਜੇ ਕੋਈ ਕੰਪਲੇਂਟ ਹੋਏਗੀ ਤੇ ਤੁਸੀਂ ਦੱਸ ਦਿਓ। ਪੈਂਡਿੰਗ ਮੈਨੂੰ ਲੱਗਦਾ ਖੰਨੇ ਦੀ ਤੇ ਨਹੀਂ ਹੋਣੀ ਸ਼ਾਇਦ, ਖੰਨੇ ਦੀ ਕੋਈ ਕੰਪਲੇਂਟ ਤੇ ਨਹੀਂ, ਖੰਨੇ ਦੀ ਤੇ ਨਹੀਂ ਹੋਣੀ ਸ਼ਾਇਦ।
ਕਿੰਨੀ ਕਿੰਨੀ ਕੁ ਦੇਰ ਬਾਅਦ ਚੈੱਕ ਕਰਨੀ ਹੈ ਤੁਸੀਂ?
ਅਸੀਂ ਤਾਂ ਰੈਗੂਲਰ ਕਰਦੇ ਹੀ ਰਹਿੰਦੇ ਹਾਂ, ਰੈਗੂਲਰ ਹੀ ਕਰਦੇ ਰਹਿੰਦੇ ਹਾਂ।
ਹਾਂਜੀ, ਤਕਰੀਬਨ ਜ਼ਿਆਦਾਤਰ ਗਲੀਆਂ ਮੁਹੱਲਿਆਂ 'ਚ ਟੈਂਪੂ ਜਾਂ ਫੋਰ ਵੀਲਰ ਲੈ ਕੇ ਉੱਥੇ ਦੁੱਧ ਪਾਈ ਜਾਂਦੇ ਸਾਰੇ।
ਹਾਂ, ਅਸਲ 'ਚ ਇਹ ਆ ਨਾ, ਹੁਣ ਆਪਾਂ ਰੈਂਡਮਲੀ ਚੈੱਕ ਕਰਨਾ, ਸਾਡੇ ਕੋਲ ਇਹ ਹੁਣ ਜਿਵੇਂ ਪਿੰਨ ਪੁਆਇੰਟ ਹੋ ਗਿਆ ਤੇ ਪਿੰਨ ਪੁਆਇੰਟ ਚੀਜ਼ ਹੋ ਗਈ ਨਾ, ਸਾਨੂੰ ਕੋਈ ਇਨਫੋਰਮੇਸ਼ਨ ਮਿਲਿਆ ਉਹ ਤਾਂ ਪਿੰਨ ਪੁਆਇੰਟ ਹੋ ਗਈ, ਨਹੀਂ ਤੇ ਅਸੀਂ ਤਾਂ ਆਪਾਂ ਰੈਂਡਮਲੀ ਚੈੱਕ ਕਰਨਾ ਹੁੰਦਾ।
ਨਹੀਂ ਕੋਈ ਫੜਿਆ ਜੀ ਕੋਈ?
ਪਰ ਜਿਵੇਂ ਤੁਸੀਂ ਲੁਧਿਆਣੇ ਬੈਠੇ ਹੋ, ਉੱਥੋਂ ਆਉਣ ਨੂੰ ਵੀ ਟਾਈਮ ਲੱਗ ਜਾਂਦਾ, ਖੰਨੇ ਕੋਈ ਟੀਮ ਨਹੀਂ ਹੈਗੀ ਤੁਹਾਡੀ?
ਨਹੀਂ, ਸਾਡਾ ਉੱਥੋਂ ਆਣੀ ਲੁਧਿਆਣੇ ਤੋਂ ਹੀ ਆ। ਹਾਂ, ਇਹ ਥੋੜ੍ਹਾ ਜਿਹਾ ਹੁੰਦਾ।
ਤੇ ਖੰਨੇ ਜਿਵੇਂ ਹੁਣ ਕਾਫੀ ਪਿੰਡ ਲੱਗਦੇ ਨੇ, ਸ਼ਹਿਰ ਵੱਡਾ ਹੈ ਕਾਫੀ ਹੈ, ਇੰਨੀ ਜਨਤਾ ਜਿਹੜੀ।
ਹਾਂ, ਲੁਧਿਆਣਾ ਹੈ ਕਾਫੀ ਵੱਡਾ, ਪਰ ਥੋੜਾ ਜਿਹਾ ਚਲੋ ਹੁਣ ਹੌਲੀ ਹੌਲੀ ਹੋ ਜਾਏਗਾ ਇੰਪਰੂਵਮੈਂਟ ਜਦੋਂ।
ਸਰ, ਜੇ ਸੈਂਪਲ ਫੇਲ ਹੁੰਦਾ ਕਿਸੇ ਵਪਾਰੀ ਦਾ, ਫਿਰ ਅੱਗੇ ਕੀ ਹੈ ਕਿ ਇਹਦਾ ਫਰਦਰ ਕੀ ਸਜ਼ਾ ਹੁੰਦੀ ਹੈ ਕਿ ਕੀ ਕੀਤਾ ਜਾਵੇ?
ਸੈਂਪਲ ਵੇਖੋ ਜੀ, ਦੋ ਕੈਟਾਗਰੀਆਂ 'ਚ ਫੇਲ ਹੋ ਸਕਦਾ, ਜਾਂ ਤੇ ਅਜੇ ਅਨਸੇਫ, ਅਨਸੇਫ ਅਜੇ ਵੀ ਬਿਲਕੁਲ ਖਾਣ ਪੀਣ ਯੋਗ ਹੀ ਨਹੀਂ ਹੈਗਾ, ਅਨਸੇਫ ਆ ਗਿਆ, ਫਿਰ ਉਹਦੇ 'ਚ ਤੇ ਲੱਗੇਗਾ ਅਦਾਲਤੀ ਕੇਸ। ਅਦਾਲਤ ਦੇ ਵਿੱਚ ਇਹਨਾਂ ਦੀ ਬਕਾਇਦਾ ਜ਼ਮਾਨਤਾਂ ਹੋਣਗੀਆਂ, ਫਿਰ ਦੋ ਚਾਰ ਸਾਲ, ਪੰਜ ਸਾਲ ਜਿੰਨਾ ਕੇਸ ਚੱਲਦਾ ਚੱਲੇਗਾ। ਤੇ ਜੇ ਦੂਜੀ ਕੈਟਾਗਰੀ ਹੈ, ਉਹਦੇ 'ਚ ਆ ਜਾਂਦਾ ਵੀ ਕਿਸੇ 'ਚ ਫੈਟ ਘੱਟ ਆ, ਕਿਸੇ 'ਚ ਐਸ ਐਨ ਐਫ ਘੱਟ ਆ, ਉਹ ਸਬ ਸਟੈਂਡਰਡ ਆ ਗਈ ਚੀਜ਼, ਤੇ ਉਹਦੇ ਵਿੱਚ ਫਿਰ ਆਪਣੇ ਇੱਥੇ ਏਡੀਸੀ ਮੈਡਮ ਇਹਨਾਂ ਦੇ ਇੱਥੇ ਅਦਾਲਤ 'ਚ ਕੇਸ ਲੱਗਦਾ, ਉਹਨਾਂ ਫਾਈਨ ਕਰਨਾ ਹੁੰਦਾ।
ਸਰ, ਜਿਹੜੇ ਦੁੱਧ ਢੋਲਾਂ ਵਾਲੇ ਵੀ ਹੁੰਦੇ ਨੇ, ਇਹਨਾਂ ਦਾ ਕੋਈ ਸਮਾਂ ਵੀ ਹੁੰਦਾ ਵੀ ਇੰਨੇ ਵਜੇ ਤੱਕ ਆਪਾਂ ਜਿਹੜਾ ਹੈ ਦੁੱਧ ਪਾ ਸਕਦੇ ਹਾਂ?
ਨਹੀਂ, ਇਹ ਤੇ ਵੇਖੋ ਹੁਣ ਇੱਥੇ ਇੰਡੀਆ ਦੇ ਵਿੱਚ ਤੇ ਫਿਰ ਇਹ ਸਿਸਟਮ ਹੈ ਕਿ ਦੁੱਧ ਹੀ ਦਿੰਦੇ ਆ ਜਾਂ ਇੱਥੇ ਤੇ ਇੰਜ ਆ।
ਸਰਕਾਰੀ ਤੌਰ ਤੇ ਮਤਲਬ ਕੋਈ ਐਸਾ ਨਹੀਂ ਹੈ ਵੀ ਟਾਈਮ ਸਮਾਂ ਵੀ ਇੰਨੇ ਤੋਂ ਉੱਪਰ ਨਹੀਂ ਪੈਂਦਾ।
ਨਹੀਂ, ਅਸੀਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਤੁਸੀਂ ਦਸ ਵਜੇ ਤੱਕ ਵੰਡੋ, ਗਿਆਰਾਂ ਤੱਕ ਵੰਡੋ, ਇਹ ਇਹਨਾਂ ਦੀ ਹੁਣ ਇਹਨਾਂ ਤੇ।